ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਸਵੇਰ ਦਾ ਟਾਈਮ ਆ ਤੇ ਬੱਚਿਆਂ ਨੇ ਰੋਟੀ ਪਾਣੀ ਖਾ ਲਿਆ ਸੀਗਾ ਸਾਰਿਆਂ ਨੇ ਤੇ ਆਪਾਂ ਹੁਣ ਲੱਗੇ ਸੀਗੇ ਸਫਾਈ ਕਰਨ। ਪਹਿਲਾਂ ਆਪਾਂ ਇਹ ਗੈਸ ਵਗੈਰਾ ਸਾਫ਼ ਕਰਕੇ ਸੈਲਫ ਸਾਫ਼ ਕਰ ਦਾਂਗੇ ਤੇ ਉਸ ਤੋਂ ਬਾਅਦ ਫਿਰ ਪੋਚੇ ਵਗੈਰਾ ਲਾਵਾਂਗੇ ਤੇ ਭਾਂਡੇ ਵੀ ਬਾਅਦ ਚ ਮਾਂਜਾਂਗੇ, ਪਹਿਲਾਂ ਪੋਚੇ ਲਾ ਲਾਂਗੇ। ਤੇ ਅੱਜ ਮੈਂ ਨਾ ਤੁਹਾਡੇ ਨਾਲ ਸ਼ੇਅਰ ਕਰਨ ਦੀ ਕਰਨ ਲੱਗੀ ਸੀਗੀ, ਮੈਂ ਕਿਹਾ ਚਲੋ ਪੋਚਾ ਲਾਉਣਾ ਵੀ ਤੁਹਾਡੇ ਨਾਲ ਸ਼ੇਅਰ ਕਰ ਲਈਏ ਵੀ ਆਪਾਂ ਪੋਚੇ 'ਚ ਇਹੋ ਜਿਹੀ ਕਿਹੜੀ ਚੀਜ਼ ਪਾਉਂਦੇ ਹਾਂ ਜਿਹਦੇ ਨਾਲ ਆਪਣੇ ਮੱਖੀਆਂ ਨਹੀਂ ਘਰੇ ਆਉਂਦੀਆਂ ਹੈਗੀਆਂ। ਮੈਂ ਡੇਲੀ ਪਾਉਂਦੀ ਹਾਂ, ਪਿਛਲੇ ਸਾਲ ਤੋਂ ਵਰਤਦੀ ਆ ਰਹੀ ਹਾਂ, ਬਹੁਤ ਵਧੀਆ ਰਿਜ਼ਲਟ ਆ ਇਸ ਚੀਜ਼ ਦਾ ਅਤੇ ਜਿਹਦੇ ਨਾਲ ਮੱਖੀ ਨਹੀਂ ਆਉਂਦੀ ਹੈਗੀ। ਹੁਣ ਜਿਵੇਂ ਕਿ ਹੈ ਨਾ ਗਰਮੀਆਂ ਦਾ ਮੌਸਮ ਆ, ਜੇ ਮਾੜੀ ਜਿਹੀ ਵੀ ਚੀਜ਼ ਡੁੱਲ ਜਾਵੇ ਹੈ ਨਾ, ਮੱਖੀਆਂ ਬਹੁਤ ਜ਼ਿਆਦਾ ਭਿਣਕਣ ਲੱਗ ਜਾਂਦੀਆਂ ਨੇ। ਜਿਵੇਂ ਕਿ ਆਪਣੇ ਬੱਚਿਆਂ ਵਾਲੇ ਘਰ ਨੇ ਹੈ ਨਾ, ਬੱਚੇ ਕੁਛ ਨਾ ਕੁਛ ਡੋਲਦੇ ਹੀ ਰਹਿੰਦੇ ਨੇ, ਫਿਰ ਮੱਖੀ ਬਹੁਤ ਜ਼ਿਆਦਾ ਆ ਜਾਂਦੀ ਆ ਅਤੇ ਅੰਦਰ ਵੀ ਰਸੋਈ 'ਚ ਵੀ ਭਿਣਕੀ ਜਾਂਦੀ ਆ ਮੱਖੀ, ਇੰਨੀ ਜ਼ਿਆਦਾ ਆ ਜਾਂਦੀ ਆ। ਅਤੇ ਉਹੀ ਉਹੀ ਮੈਂ ਤੁਹਾਨੂੰ ਦੱਸੂੰਗੀ ਉਹਦਾ ਕੀ ਹੱਲ ਕਰਿਆ ਸੀ। ਹੁਣ ਨਾ ਸਾਡੇ ਬਿਲਕੁਲ ਵੀ ਮੱਖੀ ਨਹੀਂ ਹੈਗੀ, ਰਸੋਈ 'ਚ ਵੀ ਨਹੀਂ ਹੈਗੀ, ਨਹੀਂ ਤਾਂ ਬਹੁਤ ਕਾਣਤ ਆਉਂਦੀ ਹੈਗੀ ਆਉਂਦੀ ਆ ਜਦੋਂ ਮਤਲਬ ਮੱਖੀ ਵਗੈਰਾ ਹੋਵੇ ਘਰ ਦੇ ਵਿੱਚ, ਚੰਗੀ ਵੀ ਨਹੀਂ ਲੱਗਦੀ ਹੈਗੀ, ਹਰ ਇੱਕ ਚੀਜ਼ ਦੇ ਉੱਤੇ ਆ ਕੇ ਬਹਿ ਜਾਂਦੀ ਆ। ਅਤੇ ਚਲੋ ਜੇ ਜਿੱਥੇ ਬੰਦ ਆ ਨਾ ਕਮਰੇ, ਉੱਥੇ ਤਾਂ ਚਲੋ ਨਹੀਂ ਆਉਂਦੀ ਹੈਗੀ। ਹੁਣ ਜਿਹੜੇ ਕਮਰੇ ਖੁੱਲ੍ਹੇ ਹੁੰਦੇ ਆ ਹੈ ਨਾ ਘਰ, ਉੱਥੇ ਆ ਜਾਂਦੀ ਆ ਮੱਖੀ। ਅਤੇ ਆਪਣੇ ਵੀ ਜਾਲੀ ਲੱਗੀ ਹੋਈ ਆ, ਪਰ ਫਿਰ ਵੀ ਮੱਖੀ ਨਹੀਂ ਆਉਂਦੀ ਹੈਗੀ। ਜਾਲੀ ਖੁੱਲ੍ਹੀ ਹੋ ਰਹਿੰਦੀ ਆ, ਬਾਰ-ਬਾਰ ਕਿਹੜਾ ਲਾ ਹੁੰਦੀ ਆ ਜਾਲੀ, ਅਤੇ ਫਿਰ ਵੀ ਖੋਲ੍ਹਦੇ ਰਹਿੰਦੇ ਨੇ। ਲਓ ਜੀ, ਤੁਹਾਨੂੰ ਦਿਖਾ ਦਿਖਾਉਂਦੇ ਆਪਣੇ ਕਿਸੇ ਵੀ ਕਮਰੇ ਵਿੱਚ ਕੋਈ ਵੀ ਮੱਖੀ ਹੈ ਨਹੀਂ ਗੀ, ਸਾਰੇ ਕਮਰੇ ਕਲੀਨ ਪਏ ਨੇ, ਇੱਕ ਵੀ ਮੱਖੀ ਨਹੀਂ। ਪਹਿਲਾਂ ਜ਼ਰੂਰ ਹੁੰਦੀਆਂ ਸੀਗੀਆਂ, ਜਦ ਤੋਂ ਇਹ ਵਰਤਣ ਲੱਗੀ ਹਾਂ ਨਾ ਮੈਂ ਪੋਚੇ ਦੇ ਵਿੱਚ, ਉਹ ਉਸ ਤੋਂ ਬਾਅਦ ਕੋਈ ਮੱਖੀ ਨਹੀਂ ਆਉਂਦੀ ਹੈਗੀ ਆਪਣੇ, ਚਾਹੇ ਜ਼ਿਆਦਾ ਗਰਮੀ ਹੋਵੇ, ਚਾਹੇ ਜਿਵੇਂ ਦਾ ਹੁਣ ਮੌਸਮ ਆ ਐਵੇਂ ਦਾ ਹੋਵੇ। ਦੇਖੋ ਰਸੋਈ 'ਚ ਵੀ ਨਹੀਂ ਗੀ, ਹਲ ਆਹ ਦੇਖੋ ਜੂਠੇ ਭਾਂਡੇ ਪਏ ਨੇ, ਇਹਨਾਂ 'ਤੇ ਵੀ ਨਹੀਂ ਗੀ, ਨਹੀਂ ਤਾਂ ਮੱਖੀਆਂ ਬਹੁਤ ਭਿਣਕਦੀਆਂ ਰਹਿੰਦੀਆਂ ਨੇ। ਸਾਰਾ ਸਾਫ਼ ਪਿਆ ਹੈ। ਅਤੇ ਤੁਸੀਂ ਵੀ, ਮੈਂ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੀ ਹਾਂ, ਪੋਚਾ ਲਾਉਂਦੇ ਨਾਲੇ ਆਪਾਂ ਪਾਉਂਦੇ ਹਾਂ ਪਾਣੀ ਦੇ ਵਿੱਚ, ਇੱਕੋ ਹੀ ਢੱਕਣ ਬਹੁਤ ਆ ਇਹਦਾ ਅਤੇ ਹੋਰ ਕੁਛ ਜ਼ਿਆਦਾ ਪਾਉਣ ਦੀ ਲੋੜ ਨਹੀਂ ਗੀ। ਮੈਂ ਵਰਤਿਆ ਹੋਇਆ ਤਜਰਬਾ ਤਾਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਅਤੇ ਲਓ ਜੀ, ਆਪਾਂ ਨੇ ਪਾਣੀ ਪਾ ਲਿਆ ਬਾਲਟੀ ਦੇ ਵਿੱਚ ਪੋਚਾ ਲਾਉਣ ਲਈ। ਇਹਦੇ ਵਿੱਚ ਪਾਵਾਂਗੇ ਇੱਕ ਢੱਕਣ ਆਪਾਂ ਫਰਨੈਲ ਦਾ। ਫਰਨੈਲ ਵਧੀਆ ਵਾਲੀ ਆ, ਕਈ ਕੰਪਨੀ ਦੀਆਂ ਆਉਂਦੀਆਂ ਨੇ, ਪਰ ਮੈਨੂੰ ਜ਼ਿਆਦਾਤਰ ਇਹੀ ਵਧੀਆ ਲੱਗਦੀ ਆ। ਇਹ ਗੈਂਡਾ ਫਰਨੈਲ ਆ, ਬਹੁਤ ਵਧੀਆ ਏ, ਇਹੀ ਮੈਂ ਵਰਤਦੀ ਹਾਂ।
ਪੀਪੀਆਂ 'ਚ ਵੀ ਆਉਂਦੀਆਂ ਨੇ ਫਰਨੈਲਾਂ, ਜਾਂ ਜਿਹੜੇ ਭਾਈ ਜੀ ਵੇਚਣ ਆਉਂਦੇ ਹੁੰਦੇ ਨੇ ਪਿੰਡਾਂ ਦੇ ਵਿੱਚ, ਉਹ ਵੀ ਹੁੰਦੀਆਂ ਨੇ, ਪਰ ਉਹ ਇੰਨਾ ਅਸਰ ਨਹੀਂ ਕਰਦੀਆਂ ਹੈਗੀਆਂ ਜਿੰਨਾ ਅਸਰ ਇਹ ਫਰਨੈਲ ਕਰਦੀ ਆ। ਮੈਂ ਇਸੇ ਫਰਨੈਲ ਦਾ ਪੋਚਾ ਲਾਉਂਦੀ ਹਾਂ ਅਤੇ ਹੋਰ ਕੁਛ ਵੀ ਨਹੀਂ ਵਿੱਚ ਪਾਉਂਦੀ ਹੈਗੀ। ਪਿਛਲੇ ਸਾਲ ਤੋਂ ਲਾਉਣ ਲੱਗੀ ਹਾਂ, ਸਾਲ ਤੋਂ ਉੱਤੇ ਹੀ ਹੋ ਗਿਆ ਹੋਊਗਾ, ਅਤੇ ਬਹੁਤ ਵਧੀਆ ਰਹਿੰਦਾ ਇਹਦੇ ਨਾਲ। ਕੋਈ ਵੀ ਕੋਕਰੇਚ ਵਗੈਰਾ ਨਹੀਂ ਆਉਂਦਾ ਹੈਗਾ ਘਰ ਦੇ ਵਿੱਚ, ਨਾ ਮੱਖੀ ਵਗੈਰਾ ਭਿਣਕੇ। ਅਤੇ ਕੋਕਰੋਚ ਵੀ ਜਿੱਕਣ ਹੁਣ ਕੋਈ ਚੀਜ਼ ਪਈ ਹੈ ਨਾ, ਜਿਵੇਂ ਆਪਣੇ ਆਟੇ ਵਾਲੀ ਢੋਲੀ ਹੋਊਗੀ ਜਾਂ ਕੋਈ ਹੋਰ ਚੀਜ਼ ਪਈ ਹੈ ਜਿਹਨੂੰ ਆਪਾਂ ਨਹੀਂ ਹਿਲਾਉਂਦੇ ਹੈਗੇ, ਉੱਥੇ ਨਾ ਕੋਕਰੇਚ ਜਿਹੇ ਨਹੀਂ ਆ ਜਾਂਦੇ, ਜੀਅ ਵਗੈਰਾ ਹੁੰਦੇ ਨੇ ਦੂਸਰੇ ਮੱਕੜੀਆਂ ਵਗੈਰਾ, ਅਤੇ ਉਹ ਵੀ ਆ ਜਾਂਦੀਆਂ ਨੇ, ਉਹ ਨਹੀਂ ਆਉਂਦੀਆਂ ਹੈਗੀਆਂ ਇਸ ਫਰਨੈਲ ਦੇ ਨਾਲ ਪੋਚਾ ਲਾਉਣ ਨਾਲ। ਬਹੁਤ ਵਧੀਆ ਚੀਜ਼ ਹੈ, ਤੁਸੀਂ ਵੀ ਵਰਤ ਕੇ ਦੇਖ ਲਿਓ। ਅਤੇ ਇਹਦੇ ਨਾਲ ਸਮੈਲ ਵੀ ਬਹੁਤ ਵਧੀਆ ਆਉਂਦੀ ਹੈ ਕਮਰਿਆਂ ਦੇ ਵਿੱਚੋਂ। ਬਸ ਮੈਂ ਕਮਰਿਆਂ ਦੇ ਵਿੱਚ ਪੋਚੇ ਲਾਤੇ ਸੀਗੇ ਅਤੇ ਰਸੋਈ ਦੇ ਵਿੱਚ ਲਾ ਦਾਂਗੇ ਹੁਣ ਆਪਾਂ। ਰਸੋਈ ਦੇ ਵਿੱਚ ਲਾ ਕੇ ਉਸ ਤੋਂ ਬਾਅਦ ਲਾਵਾਂਗੇ ਲੋਬੀ ਦੇ ਵਿੱਚ। ਅਤੇ ਕਮਰਿਆਂ ਦੀ ਮੈਂ ਵੀਡੀਓ ਨਹੀਂ ਬਣਾਈ ਸੀ ਕਿਉਂਕਿ ਉੱਧਰ ਟੀ ਵੀ ਚੱਲ ਰਿਹਾ ਸੀਗਾ ਅਤੇ ਫਿਰ ਨਾ ਹੀ ਉੱਥੇ ਕੈਮਰਾ ਲੋਟ ਆਉਂਦਾ ਕਿਸੇ, ਤਾਂ ਕਰਕੇ ਫਿਰ ਮੈਂ ਇੱਧਰ ਨੂੰ ਬਾਹਰ ਹੀ ਵਿਹੜੇ 'ਚ ਰੱਖ ਲੈਂਦੀ ਹੁੰਦੀ ਹਾਂ ਕੈਮਰਾ, ਉੱਥੋਂ ਸੈੱਟ ਆ ਜਾਂਦਾ ਆਪਣਾ। ਅਤੇ ਇੱਥੇ ਜਸਕਰਨ ਹੋਣੀ ਵੀ ਫਿਰ ਰਹੇ ਨੇ ਆਪਦਾ ਬਾਹਰ, ਪਤਾ ਨਹੀਂ ਕੀ ਕਰ ਰਹੇ ਨੇ, ਦੋਵੇਂ ਭਾਈ ਲੱਗੇ ਹੋਏ ਨੇ। ਹਾਲੇ ਸਕੂਲ ਨਹੀਂ ਜਾਣ ਲੱਗੇ ਹੈਗੇ, ਕਹਿੰਦੇ ਪੰਜ ਛੇ ਤਰੀਕ ਤੱਕ ਜਾਵਾਂਗੇ। ਇਹਨਾਂ ਨੂੰ ਲੈ ਕੇ ਆਉਣੀਆਂ ਨੇ ਆਪਣੇ ਬੁੱਕਸ ਵਗੈਰਾ ਹਾਲੇ ਅਤੇ ਯੂਨੀਫਾਰਮ ਵੀ ਲੈ ਕੇ ਆਉਣੀ ਹੈ। ਜਾਵਾਂਗੇ ਇੱਕ ਦਿਨ ਸਮਰਾਲੇ, ਸਮਰਾਲੇ ਤੋਂ ਲੈ ਲੈ ਕੇ ਆਉਂਦੇ ਹੁੰਦੇ, ਉੱਥੇ ਵਧੀਆ ਮਿਲਦੀਆਂ ਨੇ, ਉਰੇ ਨਹੀਂ ਮਿਲਦੇ ਹੈਗੇ ਮਾਛੀਵਾੜੇ ਨਾਪ ਦੇ ਕੱਪੜੇ, ਵਧੀਆ ਨਹੀਂ ਨਿਕਲਦੀਆਂ ਹੈਗੀਆਂ ਉਰੇ ਯੂਨੀਫਾਰਮ, ਅਤੇ ਉੱਥੇ ਹੀ ਲੈ ਕੇ ਆਵਾਂਗੇ। ਲਓ ਜੀ, ਆਪਣਾ ਪੋਚਾ ਲੱਗ ਗਿਆ ਅਤੇ ਆਪਣਾ ਅੱਜ ਦੀ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।